ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਹੈ ਸ਼ਰਟ ਦੇ ਚਾਕਾਂ ਵਿੱਚ ਆਪਾਂ ਨੇ underground ਲੈਸ ਕਿਸ ਤਰ੍ਹਾਂ ਪਾਉਣੀ ਆ।
underground ਲੈਸ ਪਾਵਾਂਗੇ, ਇੱਕ ਸਲਾਈ ਦੇ ਨਾਲ ਹੀ ਪਾਵਾਂਗੇ, ਜ਼ਿਆਦਾ ਸਲਾਈਆਂ ਨਹੀਂ ਆਪਾਂ ਨੇ ਲਗਾਉਣੀਆਂ ਹੈਗੀਆਂ। ਘੇਰੇ ਦਾ ਆਪਾਂ ਨੇ ਨਾਪ ਲਗਾ ਲਿਆ ਇੱਥੇ, ਠੀਕ ਹੈ ਜੀ, ਮਾਰਕਿੰਗ ਕਰ ਲਈ ਆ ਆਪਾਂ ਨੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ ਦੋਸਤੋ, ਲੈਸ ਆ ਜਿਹੜੀ ਆਪਾਂ ਨੇ ਇਹਦੀ ਅੰਦਰਲੀ ਸਾਈਡ ਆ ਜਿਹੜੀ ਸਿੱਧੀ ਰੱਖ ਲੈਣੀ ਆ ਆਪਾਂ ਨੇ, ਉੱਪਰਲੀ ਸਾਈਡ ਆ ਜਿਹੜੀ ਆਪਾਂ ਨੇ ਰੋਂਗ ਸਾਈਡ ਰੱਖ ਲੈਣੀ ਆ। ਇਸ ਤਰ੍ਹਾਂ ਆਪਾਂ ਨੇ ਇੱਕ ਵਾਰ ਫੋਲਡ ਕਰਨਾ, ਠੀਕ ਹੈ ਜੀ, ਇੱਕ ਵਾਰ ਫਿਰ ਫੋਲਡ ਕਰਾਂਗੇ ਇਸ ਤਰ੍ਹਾਂ। ਇਹਦੇ ਉੱਪਰ ਆਪਾਂ ਨੇ ਲੈਸ ਜਿੰਨੀ ਆਪਾਂ ਨੇ ਬਾਹਰ ਰੱਖ ਕੇ ਕੱਢਣੀ ਆ, ਵਧਾਉਣੀ ਆ, ਉਨੀ ਆਪਾਂ ਇਹਨੂੰ ਰੱਖਾਂਗੇ ਬਾਹਰਲੀ ਸਾਈਡ ਤੇ ਬਾਕੀ ਆਪਾਂ ਇਹਨੂੰ ਅੰਦਰ ਇਸ ਤਰ੍ਹਾਂ ਢੱਕ ਦਾਂਗੇ, ਠੀਕ ਹੈ ਜੀ। ਇੱਕ ਵਾਰ ਫਿਰ ਦੇਖ ਲਓ, ਇਸ ਤਰ੍ਹਾਂ ਇੱਕ ਵਾਰ ਫੋਲਡ ਕਰਾਂਗੇ, ਇਸ ਤਰ੍ਹਾਂ ਰੱਖ ਕੇ ਇੱਕ ਵਾਰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਫਿਰ ਰੱਖ ਦਾਂਗੇ, ਠੀਕ ਹੈ ਜੀ। ਸਿਲਾਈ ਲਗਾਵਾਂਗੇ ਹੁਣ ਆਪਾਂ ਇੱਥੇ ਇੱਕ ਵਾਰ ਇੱਕ ਸਿਲਾਈ ਦੇ ਨਾਲ ਹੀ ਲਗਾਵਾਂਗੇ, ਜ਼ਿਆਦਾ ਸਿਲਾਈਆਂ ਨਹੀਂ ਲਗਾਉਣੀਆਂ ਹੈਗੀਆਂ ਆਪਾਂ ਨੇ। ਇਸ ਤਰ੍ਹਾਂ ਸਿੱਧੀ ਰੱਖ ਲੈਣੀ ਹੈ ਆਪਾਂ ਨੇ ਲੈਸ, ਇੱਕ ਵਾਰ ਫੋਲਡ ਕਰਾਂਗੇ, ਇੱਕ ਵਾਰ ਫਿਰ ਫੋਲਡ ਕਰਾਂਗੇ। ਇਸ ਤਰ੍ਹਾਂ ਲੈਸ ਨੂੰ ਆਪਾਂ ਨੇ ਚੰਗੀ ਤਰ੍ਹਾਂ ਸਹੀ ਕਰਕੇ ਅੰਦਰ ਕਰ ਦੇਣਾ। ਜਿੰਨੀ ਆਪਾਂ ਨੇ ਬਾਹਰ ਕੱਢਣੀ ਆ ਉਨੀ ਆਪਾਂ ਨੇ ਬਾਹਰਲੀ ਸਾਈਡ ਰੱਖ ਲੈਣੀ ਆ, ਬਾਕੀ ਆਪਾਂ ਅੰਦਰਲੀ ਸਾਈਡ ਕਰ ਦੇਣੀ ਆ। ਇਸ ਤਰ੍ਹਾਂ ਇਸ ਤਰ੍ਹਾਂ ਜਿੱਥੇ ਆਪਣੇ ਕੋਲੇ ਚਾਕ ਦਾ ਐਂਡ ਹੁੰਦਾ ਨਾ, ਉੱਥੇ ਤੱਕ ਆਪਾਂ ਨੇ ਇਸ ਨੂੰ ਮਿਣ ਲੈਣਾ ਲੈਸ ਨੂੰ। ਸਾ ਜਿਹੜੀ ਇੱਕ ਸਾਰ ਬਾਹਰ ਨਿਕਲਣੀ ਚਾਹੀਦੀ ਹੈ, ਜਿੰਨੀ ਆਪਾਂ ਨੇ ਇੱਕ ਵਾਰ ਕੱਢ ਲਈ ਉਨੀ ਹੀ ਬਾਹਰ ਆਉਣੀ ਚਾਹੀਦੀ ਹੈ ਲੈਸ। ਲੈਸ ਆਪਾਂ ਕੱਟ ਕਰ ਲਾਂਗੇ ਇੱਥੋਂ, ਥੋੜੀ ਜਿਹੀ ਵਧਾ ਕੇ ਕੱਟਾਂਗੇ ਵੀ ਅੰਦਰਲੀ ਸਾਈਡ ਵੀ ਆਵੇ ਥੋੜੀ ਜਿਹੀ। ਇਸ ਤਰ੍ਹਾਂ ਆਪਾਂ ਨੇ ਜਿੱਥੇ ਸਿਲਾਈ ਲਗਾਈ ਹੋਈ ਹੈ ਨਾ, ਸਾਈਡ ਸਿਲਾਈ ਬੰਦ ਆ ਉੱਥੋਂ ਉੱਥੇ ਆਪਾਂ ਨੇ ਰੱਖ ਲੈਣੀ ਹੈ ਇਸ ਤਰ੍ਹਾਂ। ਜਿੰਨੀ ਆਪਾਂ ਨੇ ਅੰਦਰ ਦੇਣੀ ਹੈਗੀ ਲੈਸ ਕੱਪੜੇ ਦੇ ਓਨੀ, ਠੀਕ ਹੈ ਜੀ। ਇੱਥੇ ਆਪਾਂ ਨੇ ਸਿਲਾਈ ਲਗਾ ਦੇਣੀ ਹੈ। ਇੱਥੇ ਆ ਕੇ ਆਪਾਂ ਨੇ ਇੱਥੇ ਆ ਕੇ ਸਿਲਾਈ ਆਪਾਂ ਨੇ ਉਹਦੇ ਉੱਪਰ ਨਹੀਂ ਲਗਾਣੀ ਹੈਗੀ ਜਿੱਥੇ ਆਪਾਂ ਫਿਟਿੰਗ ਦੀ ਸਿਲਾਈ ਹੈ ਜਿਹੜੀ ਸਾਈਡ ਸਿਲਾਈ ਦੀ ਲਗਾਈ ਹੋਈ ਆ। ਇੱਧਰਲੀ ਸਾਈਡ ਨੂੰ ਆਪਾਂ ਨੇ ਲੈਸ ਨੂੰ ਕੱਢ ਲੈਣਾਗਾ ਤੇ ਥੱਲੇ ਵਾਲਾ ਕੱਪੜਾ ਆਪਾਂ ਨੇ ਚੈੱਕ ਕਰ ਲੈਣਾਗਾ ਵੀ ਵਿੱਚ ਨਾ ਆਵੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਹੱਥ ਨਾਲ ਸੈੱਟ ਕਰ ਲੈਣਾ ਤੇ ਬਾਅਦ ਵਿੱਚ ਆਪਾਂ ਨੇ ਸਿਲਾਈ ਇਸ ਤਰ੍ਹਾਂ ਲਗਾ ਕੇ ਬਾਹਰ ਕੱਢ ਦੇਣੀ ਹੈ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਲੈਸ ਨੇ ਨਾ ਬਾਹਰ ਨਿਕਲ ਕੇ ਆਪਣੇ ਆਪ ਹੀ ਆ ਜਾਣਾ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਲੈਸ ਪਾਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਧਰ ਵੀ ਆਪਣੀ ਮਾਰਕਿੰਗ ਕੀਤੀ ਹੋਈ ਹੈ। ਇੱਥੋਂ ਆਪਾਂ ਨੇ ਰੱਖ ਕੇ ਲੈਸ ਆ ਜਿਹੜੀ ਪਾਉਣੀ ਆ। ਅੰਦਰਲੀ ਸਾਈਡ ਆਪਾਂ ਨੇ ਲੈਸ ਦੀ ਸਿੱਧੀ ਰੱਖਣੀ ਆ, ਜਿਸ ਤਰ੍ਹਾਂ ਆਪਣੀ ਸ਼ਰਟ ਦੀ ਸਾਈਡ ਆ ਜਿਹੜੀ ਸਿੱਧੀ ਆ, ਠੀਕ ਹੈ ਜੀ। ਇਸ ਤਰ੍ਹਾਂ ਫਿਰ ਆਪਾਂ ਨੇ ਇੱਕ ਵਾਰ ਫੋਲਡ ਕਰਕੇ ਇੱਕ ਵਾਰ ਫਿਰ ਫੋਲਡ ਕਰਕੇ ਇਹਦੇ ਉੱਪਰ ਇਸ ਤਰ੍ਹਾਂ ਚੜ੍ਹਾ ਕਰ ਦੇਣਾ ਤੇ ਸਿਲਾਈ ਲਗਾ ਦੇਣੀ ਆ ਆਪਾਂ ਨੇ।
ਹਾਂਜੀ ਦੋਸਤੋ, ਇੱਧਰਲੀ ਸਾਈਡ ਵੀ ਆਪਾਂ ਨੇ ਜਿਹੜੀ ਸਾਈਡ ਸਿਲਾਈ ਲਗਾਈ ਹੋਈ ਹੈ ਨਾ, ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ। ਜਿਹੜੀ ਸਾਈਡ ਸਿਲਾਈ ਲੱਗੀ ਹੋਈ ਹੈ ਉਹਦੇ ਉੱਪਰ ਆਪਾਂ ਨੇ ਸਿਲਾਈ ਨਹੀਂ ਲਗਾਉਣੀ ਹੈਗੀ। ਹਲਕੀ ਜਿਹੀ ਪਿੱਛੇ ਹੀ ਆਪਾਂ ਨੇ ਇਸ ਤਰ੍ਹਾਂ ਮਸ਼ੀਨ ਨੂੰ ਰੋਕ ਲੈਣਾ ਤੇ ਆਪਾਂ ਨੇ ਇੱਧਰਲੀ ਸਾਈਡ ਨੂੰ ਲੈਸ ਨੂੰ ਕੱਢ ਦੇਣਾਗਾ ਤੇ ਕੱਪੜਾ ਵੀ ਇੱਧਰਲੀ ਸਾਈਡ ਨੂੰ ਕੱਢ ਲੈਣਾ ਤੇ ਬਾਅਦ ਵਿੱਚ ਆਪਾਂ ਨੇ ਸਿਲਾਈ ਲਗਾ ਦੇਣੀ ਹੈ ਇੱਥੇ। ਠੀਕ ਹੈ ਜੀ, ਇਸ ਤਰ੍ਹਾਂ ਸਿਲਾਈ ਲਗਾ ਕੇ ਕੰਪਲੀਟ ਕਰ ਲੈਣਾ। ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਲੈਸ ਆ ਜਿਹੜੀ ਕਿੰਨੀ ਵਧੀਆ ਬਾਹਰ ਨਿਕਲੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਲੱਗ ਰਹੀ ਹੈਗੀ। ਇੱਕ ਸਿਲਾਈ ਦੇ ਵਿੱਚ ਆਪਾਂ ਨੇ ਲੈਸ ਆ ਜਿਹੜੀ ਇਹ ਲਾਈ ਆ ਤੇ ਪ੍ਰੈਸ ਨਾਲ ਆਪਾਂ ਨੇ ਇਹਨੂੰ ਬਿਲਕੁਲ ਸਹੀ ਕਰ ਲੈਣਾ ਕੱਪੜੇ ਨੂੰ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।